ਆਹੋ, ਬੋਲ ਦਿੰਦੇ ਆ, ਇਹਦੇ ਪ੍ਰਧਾਨ ਜੀ ਬੋਲ ਦਿੰਦੇ ਆ। 2 ਮਿੰਟ ਮੈਂ
ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਹਲਕਾ ਪੱਟੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੋਂ ਕਾਫਲਾ ਲੈ ਕੇ ਜਾ ਰਹੇ, ਕਿੱਥੇ ਜਾ ਰਹੇ, ਕਿਸ ਸੰਬੰਧ ਜਾ ਰਹੇ?
ਅੱਜ ਜੀ ਰੱਖੜ ਪੁੰਨਿਆ ਦਾ ਪਵਿੱਤਰ ਦਿਹਾੜਾ, ਸੀਐਮ ਭਗਵੰਤ ਮਾਨ ਅੱਜ ਬਾਬਾ ਬਕਾਲਾ ਸਾਹਿਬ ਪਹੁੰਚ ਰਹੇ ਆ। ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਵਿੱਚ ਅੱਜ ਨਗਰ ਸਭਰਾ ਤੋਂ ਬੱਸ ਭਰ ਕੇ ਅਸੀਂ ਅੱਜ ਬਾਬਾ ਬਕਾਲਾ ਸਾਹਿਬ ਰੱਖੜ ਪੁੰਨਿਆ ਤੇ ਪਹੁੰਚ ਰਹੇ ਹਾਂ। ਦਿਲਬਾਗ ਸਿੰਘ ਚੇਅਰਮੈਨ ਰੱਤਾ ਗੁੱਦਾ, ਉਹਨਾਂ ਦੀ ਅਗਵਾਈ ਵਿੱਚ ਅੱਜ ਅਸੀਂ ਇੱਥੇ ਟੋਲ ਪਲਾਜ਼ੇ ਤੋਂ ਹੁਣ ਸਾਰੀਆਂ ਬੱਸਾਂ ਇਕੱਠੀਆਂ ਹੋ ਕੇ ਰਵਾਨਾ ਹੋਣਗੀਆਂ ਜੀ ਬਾਬਾ ਬਕਾਲਾ ਸਾਹਿਬ।
ਹਾਂਜੀ, ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ ਗੋਰਾ ਜੋਤੀ ਸ਼ਾਹ ਜੀ।
ਕਿੱਥੇ ਜਾ ਰਹੇ ਅੱਜ ਬੱਸਾਂ ਦਾ ਕਾਫਲਾ ਲੈ ਕੇ ਜਾ ਰਹੇ?
ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਬਹੁਤ ਹੀ ਪਵਿੱਤਰ ਤਿਉਹਾਰ ਰੱਖੜੀ, ਜਿਹੜਾ ਇੱਕ ਭੈਣ ਭਰਾਵਾਂ ਦੇ ਰਿਸ਼ਤੇ ਨੂੰ ਬਹੁਤ ਵਧੀਆ ਪ੍ਰਤੀਕ ਕਰਦਾ ਹੈ, ਜੋ ਆਪਾਂ ਬੜੀ ਧੂਮਧਾਮ ਨਾਲ ਆਪਣੇ ਪੰਜਾਬ ਦੇ ਵਿੱਚ ਮਨਾਇਆ, ਹਰ ਇੱਕ ਜਗ੍ਹਾ ਦੇ ਵਿੱਚ ਮਨਾਇਆ ਜਾਂਦਾ। ਉਸ ਦੇ ਸਬੰਧ ਵਿੱਚ ਬਲਾਕ ਪ੍ਰਧਾਨ ਅਵਤਾਰ ਸਿੰਘ ਦੀ ਅਗਵਾਈ ਵਿੱਚ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਰਹਿਨੁਮਾਈ ਹੇਠ ਪਿੰਡ ਬਾਬਾ ਬਕਾਲਾ ਵਿਖੇ ਇੱਕ ਰੱਖੜ ਪੁੰਨਿਆ ਦਾ ਮੇਲਾ ਬਹੁਤ ਤਗੜਾ ਮਨਾਇਆ ਜਾਂਦਾ ਹੈ, ਜਿੱਥੇ ਬੜੀ ਦੂਰੋਂ ਦੂਰੋਂ ਹੁੰਮ ਹੁਮਾ ਕੇ ਸੰਗਤ ਪਹੁੰਚਦੀ ਆ। ਤੇ ਸਾਡੀ ਵੀ ਇੱਕ ਕੋਸ਼ਿਸ਼ ਹੈ ਕਿ ਅਸੀਂ ਵੀ ਆਪਣੇ ਪਿੰਡ ਵੱਲੋਂ, ਆਪਣੀ ਇਲਾਕੇ ਦੀ ਸੰਗਤ ਵੱਲੋਂ ਆਪਣੀ ਆਮ ਆਦਮੀ ਪਾਰਟੀ ਦੀ ਰੈਲੀ, ਹਰ ਸਾਲ ਦੀ ਤਰ੍ਹਾਂ ਬਾਬਾ ਬਕਾਲਾ ਸਾਹਿਬ ਵਿਖੇ ਆਮ ਆਦਮੀ ਪਾਰਟੀ ਵੱਲੋਂ ਇੱਕ ਰੈਲੀ ਕਰਵਾਈ ਜਾਂਦੀ ਹੈ ਤੇ ਉਸ ਰੈਲੀ ਵਿੱਚ ਸੀਐਮ ਮਾਨ ਭਗਵੰਤ ਸਿੰਘ ਮਾਨ ਆਪਣੇ ਵਿਚਾਰ ਪੇਸ਼ ਕਰਦੇ। ਉਹਨਾਂ ਦੇ ਵਿਚਾਰ ਸੁਣਨ ਵਾਸਤੇ ਅਸੀਂ ਬਾਬਾ ਬਕਾਲਾ ਸਾਹਿਬ ਵਿਖੇ ਰੱਖੜ ਪੁੰਨਿਆ ਦੇ ਤਿਉਹਾਰ ਤੇ ਪਹੁੰਚ ਰਹੇ ਹਾਂ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਅਸ਼ਵਨੀ ਕੁਮਾਰ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਹਲਕਾ ਪੱਟੀ।
ਅੱਜ ਕਾਫਲਾ ਲੈ ਕੇ ਜਾ ਰਹੇ ਤੁਸੀਂ, ਕਿੱਥੇ ਜਾ ਰਹੇ, ਕਿਸ ਸੰਬੰਧ ਜਾ ਰਹੇ?
ਇਹ ਕਾਫਲਾ ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੀ ਅਗਵਾਈ ਹੈ, ਬਲਾਕ ਨੰਬਰ 10 ਤੋਂ ਰਾਤ ਦੀ ਅਗਵਾਈ ਵਿੱਚ ਰੱਖੜ ਪੁੰਨਿਆ ਦੇ ਮੇਲੇ ਬਾਬਾ ਬਕਾਲਾ ਵਿਖੇ ਜਾ ਰਿਹਾ, ਜਿੱਥੇ ਸੀਐਮ ਸਾਹਿਬ, ਸੀਐਮ ਮਾਨ ਸਰਦਾਰ ਭਗਵੰਤ ਸਿੰਘ ਮਾਨ ਆ ਰਹੇ ਨੇ। ਅਸੀਂ ਉਹਨਾਂ ਦੇ ਵਿਚਾਰ ਜਿਹੜੇ ਸੁਣਨ ਜਾ ਰਹੇ ਹਾਂ।
ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਜੋਧਾ ਸਿੰਘ, ਪਿੰਡ ਸਭਰਾ।
ਹਾਂਜੀ, ਅੱਜ ਤੋਂ ਇਹ ਕਾਫਲਾ ਲੈ ਕੇ ਜਾ ਰਹੇ, ਕਿੱਥੇ ਜਾ ਰਹੇ?
ਅੱਜ ਬਾਬਾ ਬਕਾਲਾ ਸਾਹਿਬ ਉੱਥੇ ਰੱਖੜ ਪੁੰਨਿਆ ਤੇ ਚੱਲੇ ਆ। ਸਰਦਾਰ ਅਵਤਾਰ ਸਿੰਘ ਜੀ ਬਲਾਕ ਪ੍ਰਧਾਨ ਅਤੇ ਸਾਡੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਕੈਬਨਿਟ ਮੰਤਰੀ ਅਤੇ ਦਿਲਬਾਗ ਸਿੰਘ ਜੀ ਚੇਅਰਮੈਨ, ਇਹਨਾਂ ਦੀ ਅਗਵਾਈ ਦੇ ਵਿੱਚ ਪਿੰਡ ਸਭਰਾ ਤੋਂ ਅੱਜ ਇੱਕ ਬੱਸ ਭਰ ਕੇ ਅਸੀਂ, ਜੋ ਸਾਨੂੰ ਬੱਸ ਮਿਲੀ ਹੋਈ ਸੀ ਅਵਤਾਰ ਸਿੰਘ ਬਲਾਕ ਪ੍ਰਧਾਨ ਨੂੰ, ਉਹ ਲੈ ਕੇ ਅਸੀਂ ਚੱਲੇ ਆ ਉੱਥੇ ਰੱਖੜ ਪੁੰਨਿਆ ਤੇ। ਅੱਜ ਆ ਸੀਐਮ ਭਗਵੰਤ ਮਾਨ ਸਿੰਘ ਆ ਰਹੇ ਨੇ, ਉੱਥੇ ਚੱਲੇ ਜੀ।